ਕਿ ਸੰਗਰੂਰ ਤੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਡਟ ਕੇ ਸਪੋਰਟ ਕੀਤੀ ਜਾਵੇ। ਜਿਨ੍ਹਾਂ ਦੀ ਸੰਗਰੂਰ ਲੋਕ ਸਭਾ ਹਲਕੇ ਵਿੱਚ ਵੋਟ ਆ, ਉਹ ਡਟ ਕੇ ਵੋਟ ਕਰਨ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ। ਹੁਣ ਕਈ ਵੀਰਾਂ ਦਾ ਸਵਾਲ ਹੁੰਦਾ ਕਿ ਉਹਦੀ ਪਾਰਟੀ ਆ ਜਿਹੜੀ, ਉਹਦੀ ਪਾਰਟੀ ਦਾ ਪਿਛੋਕੜ ਕੀ ਆ, ਉਹਨੇ ਆਹ ਕਤਲੇਆਮ ਕੀਤਾ ਸਿੱਖਾਂ ਦਾ। ਮੈਂ ਬਸ ਇੱਕੋ ਉਦਾਹਰਨ ਦੇਣੀ ਆ। ਸੁਖਪਾਲ ਸਿੰਘ ਖਹਿਰਾ, ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਨੇ ਬੇਬਾਕੀ ਦੇ ਨਾਲ ਹਰ ਇੱਕ ਮਸਲੇ ਨੂੰ ਆਪਣੇ ਵਿੱਤ ਸਮਰੱਥਾ ਮੁਤਾਬਕ ਉਠਾਇਆ, ਬਿਨਾਂ ਕਿਸੇ ਦੀ ਪਰਵਾਹ ਕੀਤਿਆਂ। ਹਰ ਇੱਕ ਮਸਲੇ ਤੇ ਬੇਬਾਕੀ ਨਾਲ ਬੋਲੇ ਨੇ। ਜਦੋਂ ਯੂਏਪੀਏ ਲਾਈ ਸੀ ਕੈਪਟਨ ਸਰਕਾਰ ਨੇ, ਉਦੋਂ ਖਹਿਰਾ ਸਾਹਿਬ ਧੜੱਲੇ ਨਾਲ ਉਹ ਗਰੀਬ ਪਰਿਵਾਰ ਜਿਨ੍ਹਾਂ ਦੇ ਘਰੇ ਰੋਟੀ ਵੀ ਚੱਜ ਨਾਲ ਨਹੀਂ ਸੀ ਪੱਕਦੀ, ਉਹਨਾਂ ਦੇ ਜਵਾਕਾਂ ਦੇ ਹੱਕ 'ਚ ਖੜਿਆ ਉਸ ਟਾਈਮ ਸੁਖਪਾਲ ਸਿੰਘ ਖਹਿਰਾ। ਚਾਹੇ ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ, ਚਾਹੇ ਪੰਜਾਬ ਦੇ ਅੰਦਰ ਵਿਧਾਨ ਸਭਾ ਦੇ ਅੰਦਰ ਉਹ ਬਿੱਲ ਲੈ ਕੇ ਆਉਣ ਦੀ ਗੱਲ ਕਿ ਪੰਜਾਬ ਦੀਆਂ ਨੌਕਰੀਆਂ ਜਾਂ ਪੰਜਾਬ ਦੇ ਵਿੱਚ ਬਾਕੀ ਸੂਬੇ ਦੇ ਲੋਕਾਂ ਨੂੰ ਜ਼ਮੀਨਾਂ ਖਰੀਦਣ ਤੇ ਪਾਬੰਦੀ ਲਾਈ ਜਾਵੇ, ਇਹੋ ਜਿਹੀਆਂ ਗੱਲਾਂ ਸਮੇਤ ਹਰ ਮਸਲਾ ਆਪਣੀ ਪਾਰਟੀ ਲਾਈਨ ਤੋਂ ਬਾਹਰ ਜਾ ਕੇ ਉਸ ਭਰਾ ਨੇ ਚੁੱਕਿਆ। ਹੁਣ ਜਿਹੜੇ ਵੀਰ ਕਹਿੰਦੇ ਆ ਕਿ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ, ਮੈਂ ਇੱਕੋ ਗੱਲ ਕਹਿਣਾ ਕਿ ਇਤਿਹਾਸ ਦੇ ਪੰਨਿਆਂ ਵਿੱਚੋਂ ਅਸੀਂ ਹਾਅ ਦੇ ਨਾਅਰੇ ਨੂੰ ਚੇਤੇ ਰੱਖੀਏ। ਸ਼ੇਰ ਮੁਹੰਮਦ ਖਾਂ ਨੇ ਵਜ਼ੀਰ ਖਾਂ ਦੀ ਕਚਹਿਰੀ 'ਚ ਬੈਠ ਕੇ ਸਿਰਫ ਹਾਅ ਦਾ ਨਾਅਰਾ ਮਾਰਿਆ ਸੀ ਤੇ ਅਸੀਂ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲਿਆਂ ਦਾ ਸਤਿਕਾਰ ਕਰਦੇ ਆਂ, ਇੱਜ਼ਤ ਕਰਦੇ ਆਂ, ਹਰ ਸਿੱਖ ਸਤਿਕਾਰ ਨਾਲ ਨਾਂ ਲੈਂਦਾ। ਕਦੇ ਸੁਣਿਆ ਕਿਸੇ ਸਿੱਖ ਨੇ ਇਹ ਸਵਾਲ ਕੀਤਾ ਕਿ ਦੱਸੋ ਵੀ ਜਿਹੜਾ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲੇ ਨੇ ਵਜ਼ੀਰ ਖਾਂ ਨੂੰ ਮੁਰਦਾਬਾਦ ਕਿਉਂ ਨਹੀਂ ਕਿਹਾ? ਠੀਕ ਆ, ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ 'ਚ ਆ, ਉਹਨਾਂ ਨੂੰ ਜਿਹੜੀ ਉਹ ਪਾਰਟੀ ਦੇ ਲੀਡਰ ਆ, ਕਮਾਂਡਰ ਆ, ਉਹਨਾਂ ਦੀ ਅਗਵਾਈ ਹੇਠ ਹੀ ਚੱਲਣਾ ਪੈਣਾ। ਜਿਵੇਂ ਸ਼ੇਰ ਮੁਹੰਮਦ ਖਾਨ ਨੇ ਕਦੇ ਨਹੀਂ ਵਜ਼ੀਰ ਖਾਨ ਨੂੰ ਮੁਰਦਾਬਾਦ ਕਿਹਾ ਹੋਣਾ, ਕਦੇ ਨਹੀਂ ਉਹਨੇ ਉਹਨਾਂ ਦੇ ਜ਼ੁਲਮ ਦੇ ਖਿਲਾਫ ਜਾਂ ਉਸ ਢੰਗ ਨਾਲ ਬੋਲਿਆ ਹੋਣਾ। ਸੁਖਪਾਲ ਸਿੰਘ ਖਹਿਰਾ ਹੁਣੀਂ ਜਿਹੜੀ ਪਾਰਟੀ 'ਚ ਬੈਠੇ, ਉਹ ਪਾਰਟੀ ਦੀ ਵਿਚਾਰਧਾਰਾ ਕੀ ਆ, ਇਸ ਗੱਲ ਨੂੰ ਪਾਸੇ ਛੱਡੀਏ। ਜੇ ਕੋਈ ਮਨੁੱਖ, ਜੇ ਕੋਈ ਲੀਡਰ ਪਾਰਟੀ ਲਾਈਨ ਤੋਂ ਪਾਸੇ ਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਦਾ, ਤਾਂ ਉਹਦਾ ਡਟ ਕੇ ਮੈਂ ਕਹਿਣਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਲੋਕ ਸਭਾ ਹਲਕਾ ਬੜੀ ਚਰਚਾ 'ਚ ਆ, ਸੁਖਪਾਲ ਸਿੰਘ ਖਹਿਰਾ ਚੋਣ ਲੜ ਰਹੇ ਨੇ। ਬਹੁਤ ਸਾਰੇ ਸੱਜਣਾਂ ਦੇ ਫੋਨ ਆਏ ਸੀ ਤੇ ਮੈਂ ਇਸ ਵੀਡੀਓ ਰਾਹੀਂ ਸਪਸ਼ਟ ਬੇਨਤੀ ਕਰਨੀ ਚਾਹੁੰਨਾ ਸੰਗਰੂਰ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ, ਖਾਸ ਤੌਰ ਤੇ ਉਹਨਾਂ ਵੀਰਾਂ ਨੂੰ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਚਾਹੇ ਕਿਸੇ ਵੀ ਪਾਰਟੀ 'ਚ ਬੈਠੇ ਆ।
ਪਾਰਟੀਆਂ ਦੇ ਅੰਦਰ ਜਿਹੜਾ ਉਹਨਾਂ ਦੇ ਸਪੋਰਟਰ ਹੁੰਦੇ ਆ, ਉਹਨਾਂ ਦੇ ਜਿਹੜੇ ਚਾਹਣ ਵਾਲੇ ਹੁੰਦੇ ਆ, ਉਹ ਵੱਖ-ਵੱਖ ਵਿਚਾਰਧਾਰਾਵਾਂ ਦੇ ਹੁੰਦੇ ਆ। ਹਰ ਇੱਕ ਪਾਰਟੀ 'ਚ ਬਹੁਤ ਚੰਗੇ ਬੰਦੇ ਹੁੰਦੇ ਆ, ਚੰਗੇ ਲੀਡਰ ਵੀ ਹੁੰਦੇ ਆ, ਚੰਗੇ ਵਰਕਰ ਵੀ ਹੁੰਦੇ ਆ, ਜਿਹੜੇ ਨਿਰਪੱਖ ਸੋਚ ਰੱਖਦੇ ਹੁੰਦੇ ਆ। ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਸੰਗਰੂਰ ਤੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਡਟ ਕੇ ਸਪੋਰਟ ਕੀਤੀ ਜਾਵੇ। ਜਿਨ੍ਹਾਂ ਦੀ ਸੰਗਰੂਰ ਲੋਕ ਸਭਾ ਹਲਕੇ ਵਿੱਚ ਵੋਟ ਆ, ਉਹ ਡਟ ਕੇ ਵੋਟ ਕਰਨ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ। ਹੁਣ ਕਈ ਵੀਰਾਂ ਦਾ ਸਵਾਲ ਹੁੰਦਾ ਕਿ ਉਹਦੀ ਪਾਰਟੀ ਆ ਜਿਹੜੀ, ਉਹਦੀ ਪਾਰਟੀ ਦਾ ਪਿਛੋਕੜ ਕੀ ਆ, ਉਹਨੇ ਆਹ ਕਤਲੇਆਮ ਕੀਤਾ ਸਿੱਖਾਂ ਦਾ। ਮੈਂ ਬਸ ਇੱਕੋ ਉਦਾਹਰਨ ਦੇਣੀ ਆ। ਸੁਖਪਾਲ ਸਿੰਘ ਖਹਿਰਾ, ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਨੇ ਬੇਬਾਕੀ ਦੇ ਨਾਲ ਹਰ ਇੱਕ ਮਸਲੇ ਨੂੰ ਆਪਣੇ ਵਿੱਤ ਸਮਰੱਥਾ ਮੁਤਾਬਕ ਉਠਾਇਆ, ਬਿਨਾਂ ਕਿਸੇ ਦੀ ਪਰਵਾਹ ਕੀਤਿਆਂ। ਹਰ ਇੱਕ ਮਸਲੇ ਤੇ ਬੇਬਾਕੀ ਨਾਲ ਬੋਲੇ ਨੇ। ਜਦੋਂ ਯੂਏਪੀਏ ਲਾਈ ਸੀ ਕੈਪਟਨ ਸਰਕਾਰ ਨੇ, ਉਦੋਂ ਖਹਿਰਾ ਸਾਹਿਬ ਧੜੱਲੇ ਨਾਲ ਉਹ ਗਰੀਬ ਪਰਿਵਾਰ ਜਿਨ੍ਹਾਂ ਦੇ ਘਰੇ ਰੋਟੀ ਵੀ ਚੱਜ ਨਾਲ ਨਹੀਂ ਸੀ ਪੱਕਦੀ, ਉਹਨਾਂ ਦੇ ਜਵਾਕਾਂ ਦੇ ਹੱਕ 'ਚ ਖੜਿਆ ਉਸ ਟਾਈਮ ਸੁਖਪਾਲ ਸਿੰਘ ਖਹਿਰਾ। ਚਾਹੇ ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ, ਚਾਹੇ ਪੰਜਾਬ ਦੇ ਅੰਦਰ ਵਿਧਾਨ ਸਭਾ ਦੇ ਅੰਦਰ ਉਹ ਬਿੱਲ ਲੈ ਕੇ ਆਉਣ ਦੀ ਗੱਲ ਕਿ ਪੰਜਾਬ ਦੀਆਂ ਨੌਕਰੀਆਂ ਜਾਂ ਪੰਜਾਬ ਦੇ ਵਿੱਚ ਬਾਕੀ ਸੂਬੇ ਦੇ ਲੋਕਾਂ ਨੂੰ ਜ਼ਮੀਨਾਂ ਖਰੀਦਣ ਤੇ ਪਾਬੰਦੀ ਲਾਈ ਜਾਵੇ, ਇਹੋ ਜਿਹੀਆਂ ਗੱਲਾਂ ਸਮੇਤ ਹਰ ਮਸਲਾ ਆਪਣੀ ਪਾਰਟੀ ਲਾਈਨ ਤੋਂ ਬਾਹਰ ਜਾ ਕੇ ਉਸ ਭਰਾ ਨੇ ਚੁੱਕਿਆ। ਹੁਣ ਜਿਹੜੇ ਵੀਰ ਕਹਿੰਦੇ ਆ ਕਿ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ, ਮੈਂ ਇੱਕੋ ਗੱਲ ਕਹਿਣਾ ਕਿ ਇਤਿਹਾਸ ਦੇ ਪੰਨਿਆਂ ਵਿੱਚੋਂ ਅਸੀਂ ਹਾਅ ਦੇ ਨਾਅਰੇ ਨੂੰ ਚੇਤੇ ਰੱਖੀਏ। ਸ਼ੇਰ ਮੁਹੰਮਦ ਖਾਂ ਨੇ ਵਜ਼ੀਰ ਖਾਂ ਦੀ ਕਚਹਿਰੀ 'ਚ ਬੈਠ ਕੇ ਸਿਰਫ ਹਾਅ ਦਾ ਨਾਅਰਾ ਮਾਰਿਆ ਸੀ ਤੇ ਅਸੀਂ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲਿਆਂ ਦਾ ਸਤਿਕਾਰ ਕਰਦੇ ਆਂ, ਇੱਜ਼ਤ ਕਰਦੇ ਆਂ, ਹਰ ਸਿੱਖ ਸਤਿਕਾਰ ਨਾਲ ਨਾਂ ਲੈਂਦਾ। ਕਦੇ ਸੁਣਿਆ ਕਿਸੇ ਸਿੱਖ ਨੇ ਇਹ ਸਵਾਲ ਕੀਤਾ ਕਿ ਦੱਸੋ ਵੀ ਜਿਹੜਾ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲੇ ਨੇ ਵਜ਼ੀਰ ਖਾਂ ਨੂੰ ਮੁਰਦਾਬਾਦ ਕਿਉਂ ਨਹੀਂ ਕਿਹਾ? ਠੀਕ ਆ, ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ 'ਚ ਆ, ਉਹਨਾਂ ਨੂੰ ਜਿਹੜੀ ਉਹ ਪਾਰਟੀ ਦੇ ਲੀਡਰ ਆ, ਕਮਾਂਡਰ ਆ, ਉਹਨਾਂ ਦੀ ਅਗਵਾਈ ਹੇਠ ਹੀ ਚੱਲਣਾ ਪੈਣਾ। ਜਿਵੇਂ ਸ਼ੇਰ ਮੁਹੰਮਦ ਖਾਨ ਨੇ ਕਦੇ ਨਹੀਂ ਵਜ਼ੀਰ ਖਾਨ ਨੂੰ ਮੁਰਦਾਬਾਦ ਕਿਹਾ ਹੋਣਾ, ਕਦੇ ਨਹੀਂ ਉਹਨੇ ਉਹਨਾਂ ਦੇ ਜ਼ੁਲਮ ਦੇ ਖਿਲਾਫ ਜਾਂ ਉਸ ਢੰਗ ਨਾਲ ਬੋਲਿਆ ਹੋਣਾ। ਸੁਖਪਾਲ ਸਿੰਘ ਖਹਿਰਾ ਹੁਣੀ ਜਿਹੜੀ ਪਾਰਟੀ 'ਚ ਬੈਠੇ, ਉਹ ਪਾਰਟੀ ਦੀ ਵਿਚਾਰਧਾਰਾ ਕੀ ਆ, ਇਸ ਗੱਲ ਨੂੰ ਪਾਸੇ ਛੱਡੀਏ। ਜੇ ਕੋਈ ਮਨੁੱਖ, ਜੇ ਕੋਈ ਲੀਡਰ ਪਾਰਟੀ ਲਾਈਨ ਤੋਂ ਪਾਸੇ ਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਦਾ, ਤਾਂ ਉਹਦਾ ਡਟ ਕੇ ਮੈਂ ਕਹਿਣਾ ਸਾਥ ਦੇਣਾ ਚਾਹੀਦਾ। ਸੋ ਸੰਗਰੂਰ ਅੰਦਰ ਜਿਹੜੇ ਵਸਦੇ ਸਾਡੇ ਵੋਟਰ ਆ, ਜਿਹੜੇ ਵਾਕਈ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬ ਦੇ ਹਮਦਰਦ ਆ, ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਸ ਲੋਕ ਸਭਾ ਚੋਣ ਦੇ ਅੰਦਰ ਸੁਖਪਾਲ ਸਿੰਘ ਖਹਿਰਾ ਦੀ ਡਟ ਕੇ ਸਪੋਰਟ ਕਰੀਏ। ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਸਤਿਕਾਰ ਆ ਉਹਨਾਂ ਦਾ ਦਿਲ ਦੇ ਵਿੱਚ। ਤਮਾਮ ਉਮਰ ਉਹ ਆਪਣੀ ਲੜਾਈ ਉਹਨਾਂ ਨੇ ਲੜੀ ਆ, ਪਰ ਇੱਕ ਦੌਰ ਹੁੰਦਾ ਵੀ ਹੁਣ ਆਪਾਂ, ਮੈਨੂੰ ਲੱਗਦਾ ਕਿ ਲੋਕ ਸਭਾ ਦੇ ਅੰਦਰ ਜੇ ਮੌਕਾ ਸੁਖਪਾਲ ਸਿੰਘ ਖਹਿਰਾ ਹੁਣਾਂ ਨੂੰ ਮਿਲੇ, ਉਹਨਾਂ ਦਾ ਕੱਦ ਵੀ ਬਹੁਤ ਵਧੇਗਾ।
ਤੇ ਇਹੋ ਜਿਹੇ ਪੰਜਾਬ ਪੱਖੀ ਲੋਕ ਜੇ ਵੱਡੇ ਕੱਦ ਵਾਲੇ ਬਣ ਕੇ ਉੱਭਰਦੇ ਆ, ਤੇ ਮੈਨੂੰ ਲੱਗਦਾ ਜ਼ਰੂਰ ਠੰਡੀ ਹਵਾ ਦਾ ਬੁੱਲਾ ਪੰਜਾਬ ਵਿੱਚ ਆਉਣ ਦੀ ਉਮੀਦ ਆ। ਹਾਂ, ਜੇਕਰ ਕੱਲ ਨੂੰ ਸੁਖਪਾਲ ਸਿੰਘ ਖਹਿਰਾ ਹੁਣੀ ਮਾੜੇ ਪਾਸੇ ਜਾਣਗੇ ਜਾਂ ਸਿੱਖਾਂ ਦਾ ਖੂਨ ਪੀਣ ਵਾਲੇ ਪਾਸੇ ਜਾਂ ਪੰਜਾਬ ਦੇ ਹੱਕ ਹਕੂਕ ਵੇਚਣ ਵਾਲੇ ਪਾਸੇ ਜਾਣਗੇ, ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਫਿਰ ਸੁਖਪਾਲ ਸਿੰਘ ਖਹਿਰਾ ਨਾਲ ਉਵੇਂ ਵੀ ਨਜਿੱਠਿਆ ਜਾ ਸਕਦਾ ਜਿਵੇਂ ਬਾਕੀਆਂ ਦਾ ਆਪਾਂ ਮੁਰਦਾਬਾਦ ਕਰਦੇ ਹਾਂ। ਤੇ ਅੱਜ ਦੀ ਘੜੀ ਸੁਖਪਾਲ ਸਿੰਘ ਖਹਿਰਾ ਹੁਣਾਂ ਦੀ ਬੇਬਾਕੀ, ਪੰਜਾਬ ਦੇ ਮੁੱਦਿਆਂ ਪ੍ਰਤੀ ਬੇਬਾਕ ਹੋ ਕੇ ਧੜੱਲੇ ਨਾਲ ਸਮਰਪਿਤ ਹੋ ਕੇ ਗੱਲ ਕਰਨ ਦੇ ਆਪਾਂ ਉਹਨਾਂ ਦੀ ਸਮਰਥਨ ਸਪੋਰਟ ਕਰੀਏ, ਤਾਂ ਜੋ ਇਹਦੇ ਨਾਲ ਬਾਕੀ ਪਾਰਟੀਆਂ 'ਚ ਬੈਠੇ ਜਿਹੜੇ ਪੰਜਾਬ ਪੱਖੀ ਲੀਡਰ ਆ, ਉਹਨਾਂ ਨੂੰ ਵੀ ਉਤਸ਼ਾਹ ਮਿਲੇ ਵੀ ਹਾਂ, ਜਿਹੜੇ ਪੰਜਾਬ ਦੇ ਲੋਕ ਇਹ ਪਾਰਟੀਆਂ ਨਹੀਂ ਵੇਖਦੇ, ਬੰਦੇ ਦਾ ਕਿਰਦਾਰ ਵੇਖਦੇ ਆ। ਪਾਰਟੀ ਉਹਦੀ ਜਿਹੜੀ ਮਰਜ਼ੀ ਆ। ਮੈਂ ਕਹਿਣਾ ਹੁੰਦਾ ਵੀ ਚੰਗੇ ਕਿਰਦਾਰ ਵਾਲੇ ਲੋਕ ਕਿਸੇ ਵੀ ਪਾਰਟੀ 'ਚ ਬੈਠੇ ਆ, ਉਹਨਾਂ ਦੀ ਡਟ ਕੇ ਸਪੋਰਟ ਕਰਨੀ ਚਾਹੀਦੀ ਆ। ਉਹ ਨਿੱਜੀ ਰੂਪ ਦੇ ਵਿੱਚ ਚੰਗੇ ਇਨਸਾਨ ਆ, ਜਿਹੜੇ ਵਾਕਈ ਦਿਲ ਦੇ ਵਿੱਚ ਪੰਜਾਬ ਪ੍ਰਤੀ ਦਰਦ ਰੱਖਦੇ ਆ। ਉਹਨਾਂ ਦਰਦ ਰੱਖਣ ਵਾਲੇ ਲੋਕਾਂ ਚੋਂ ਸੁਖਪਾਲ ਸਿੰਘ ਖਹਿਰਾ ਨੇ। ਅੱਜ ਦੀ ਘੜੀ ਉਹਨਾਂ ਦੀ ਡਟ ਕੇ ਵੋਟ ਤੇ ਸਪੋਰਟ ਕਰੀਏ, ਇਹੋ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।